ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਇਸ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਅੱਜ ਅਸੀਂ ਲੈ ਕੇ ਆਏ ਹਾਂ ਕੇਵਲ ਲੜਕੀਆਂ ਦੇ ਰਿਸ਼ਤੇ ਹੀ ਰਿਸ਼ਤੇ। ਤਿੰਨ ਲੜਕੀਆਂ ਅਨਮੈਰਿਡ ਹੈ ਜੀ, ਉਸ ਵਿੱਚੋਂ ਦੋ ਲੜਕੀਆਂ ਦੇ ਡਾਈਵੋਰਸ ਹੋਏ ਹੋਏ ਆ। ਉਹਨਾਂ ਦੀ ਇਸ ਚੈਨਲ ਦੇ ਜ਼ਰੀਏ ਐਡ ਲੱਗ ਰਹੀ ਹੈ। ਰਿਸ਼ਤਾ ਹੈ ਜੀ 1245 ਫਾਈਲ ਨੰਬਰ, ਜਲੰਧਰ ਤੋਂ। ਕੁੜੀ ਦੀ ਕਾਸਟ ਸਿੱਖ ਸੈਣੀ, ਡੇਟ ਆਫ ਬਰਥ 29 ਨਵੰਬਰ 1997, ਹਾਈਟ 5 ਫੁੱਟ 4 ਇੰਚ, ਸਟੱਡੀ ਪਲੱਸ 2 ਪਾਸ, ਨਾਲ ਕਾਸਮੈਟੋਲੋਜੀ PGDCA ਓਰੇਨ ਤੋਂ ਕੀਤੀ ਹੋਈ ਹੈ। ਮੇਕਅਪ ਦੀ ਮਾਸਟਰ ਡਿਗਰੀ ਨਾਲ ਕਰੀ ਹੈ ਲੈਵਲ 4। ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਬ੍ਰਦਰ ਨਿਊਜ਼ੀਲੈਂਡ ਨੇ। ਇਹਨਾਂ ਨੂੰ ਲੜਕੇ ਦਾ ਰਿਸ਼ਤਾ ਚਾਹੀਦਾ ਹੈਗਾ। ਲੜਕਾ ਚਾਹੇ ਤਲਾਕਸ਼ੁਦਾ ਹੋਵੇ, ਚਾਹੇ ਇੱਕ ਬੱਚਾ ਹੋਵੇ, ਲੜਕਾ ਕਿਸੇ ਵੀ ਫੋਰਨ ਕੰਟਰੀ ਵਿੱਚ ਪੱਕਾ ਹੋਵੇ। ਕੁੜੀ ਤਲਾਕਸ਼ੁਦਾ ਹੈ, 5 ਸਾਲ ਦੀ ਹੈ ਕੋਲ ਇੱਕ ਬੇਟੀ ਇਹਨਾਂ ਕੋਲ। ਜਿਸ ਲੜਕੇ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ 1245 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ 1246 ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ। ਲੜਕੀ ਦੀ ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ 10 ਤਰੀਕ 11ਵਾਂ ਮਹੀਨਾ 1995, ਹਾਈਟ 5 ਫੁੱਟ 6 ਇੰਚ, ਸਟੱਡੀ ਕੀਤੀ ਆ MSc agriculture chemistry, university Ludhiana, Canada. ਲੜਕੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ, PR file ਲੱਗੀ ਹੋਈ ਹੈ। ਜ਼ਮੀਨ 20 ਕਿੱਲੇ ਤੱਕ ਹੋਵੇ ਮੁੰਡੇ ਕੋਲ, ਮੁੰਡਾ ਫੋਰਨ ਵਾਲਾ ਹੋਵੇ ਜੀ, ਮੁੰਡਾ ਕੈਨੇਡਾ ਗਿਆ ਹੋਵੇ ਜੀ, PR ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1246 ਫਾਈਲ ਨੰਬਰ ਕਹਿ ਕੇ ਇਹ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ 1247, ਜ਼ਿਲ੍ਹਾ ਸ਼੍ਰੀ ਮੁਕਤਸਰ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਪਿੰਡ ਖਡੂਰ ਸਾਹਿਬ ਦੇ ਕੋਲ ਵੈਰੋਵਾਲ ਪਿੰਡ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ 21 ਸਾਲ, ਹਾਈਟ 5 ਫੁੱਟ 5 ਇੰਚ, ਸਟੱਡੀ ਕੀਤੀ ਹੈ ਗ੍ਰੈਜੂਏਸ਼ਨ ਪਾਸ, ਸਾਇੰਸ ਨਾਲ ਕਰੀ ਹੈ, ਬੈਂਡ 8 ਆਏ ਹੋਏ ਨੇ। ਫਾਈਲ ਕੈਨੇਡਾ ਜਾਂ ਫਿਰ ਆਸਟ੍ਰੇਲੀਆ ਦੀ ਲਾਉਣੀ ਹੈ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਫਾਦਰ ਸਾਹਿਬ ਪੁਲਿਸ 'ਚ ਜੌਬ ਕਰਦੇ ਆ। ਪੇਪਰ ਮੈਰਿਜ ਕਰਨੀ ਹੈ। ਲੜਕੇ ਦੀ ਕੋਈ ਮਰਜ਼ੀ ਕਾਸਟ ਹੋਵੇ। ਫਾਈਲ ਜੁਲਾਈ ਵਾਲੇ ਬੈਚ ਵਿੱਚ ਲੱਗਣੀ ਹੈ।
ਜਿਸ ਪਰਿਵਾਰ ਨੂੰ ਇਹ ਰਿਸ਼ਤਾ ਮੈਚ ਆਉਂਦਾ, 1247 ਫਾਈਲ ਨੰਬਰ ਕਹਿ ਕੇ ਤੁਸੀਂ ਇਹ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ 1248 ਫਾਈਲ ਨੰਬਰ, ਜ਼ਿਲ੍ਹਾ ਫਾਜ਼ਿਲਕਾ, ਅਬੋਹਰ ਵਿੱਚ ਰਿਹਾਇਸ਼ ਹੈ। ਕੁੜੀ ਦੀ ਕਾਸਟ ਹੈ ਜੀ ਜੱਟ ਸਿੱਖ, ਗੋਤ ਖੈਰਾ। ਡੇਟ ਆਫ ਬਰਥ 22 ਜੁਲਾਈ 1993 the born, height 5 foot 3 inch, study BTech MBA from Lovely Professional University Jalandhar ਤੋਂ ਕਰੀ ਹੈ। ਪਰਿਵਾਰ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਹੈ। ਇੱਕ ਬ੍ਰਦਰ ਹੈ ਜੀ। ਜੌਬ ਲੜਕੀ ਪ੍ਰਾਈਵੇਟ ਬੈਂਕ ਵਿੱਚ ਕਰਦੀ ਹੈ, ਸੈਲਰੀ 55,000 ਲੈ ਰਹੀ ਹੈ। ਫਾਦਰ ਸਾਹਿਬ ਲੜਕੀ ਦੇ 2013 ਚ ਐਕਸਪਾਇਰ ਹੋ ਗਏ ਸੀ। ਮਾਤਾ ਜੀ ਦਾ ਨਰਸਿੰਗ ਫੀਲਡ ਹੈ ਜੀ, ਆਪਣਾ ਵਧੀਆ ਕਲੀਨਿਕ ਹੈ। ਬ੍ਰਦਰ ਦੀ ਵੀ ਨਰਸਿੰਗ ਫੀਲਡ 'ਚ ਜੌਬ ਕਰਦਾ ਗਾ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਇਹਨਾਂ ਨੂੰ ਲੜਕੇ ਦਾ ਰਿਸ਼ਤਾ ਚਾਹੀਦਾ ਹੈ ਜੀ, ਵਧੀਆ ਸੋਹਣਾ ਸੁਨੱਖਾ ਹੋਵੇ, ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ, ਮੁੰਡੇ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ, ਵਧੀਆ ਘਰ-ਬਾਰ ਬਣਿਆ ਹੋਵੇ, ਲੜਕੀ ਵਧੀਆ ਸਿਆਣੀ ਤੇ ਸਮਝਦਾਰ ਹੈ, ਲੜਕਾ ਵਧੀਆ ਸੁੰਦਰ ਹੋਵੇ ਅਤੇ ਵੈਸ਼ਨੂੰ ਪਰਿਵਾਰ ਹੋਵੇ, ਲੜਕਾ ਨਸ਼ੇ ਪੱਤੇ ਤੋਂ ਦੂਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ 1248 ਫਾਈਲ ਨੰਬਰ ਕਹਿ ਕੇ ਇਹ ਤੁਸੀਂ ਰਿਸ਼ਤਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ ਡਾਈਵੋਰਸ ਕੁੜੀ ਦਾ, 1249 ਫਾਈਲ ਨੰਬਰ, ਜ਼ਿਲ੍ਹਾ ਫਰੀਦਕੋਟ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਬਾਂਦਰ। ਡੇਟ ਆਫ ਬਰਥ 14 ਅਪ੍ਰੈਲ 1991 the born, height 5 foot 6 inch, study ਕੀਤੀ ਹੈ ਜੀ ਗ੍ਰੈਜੂਏਸ਼ਨ ਨਾਲ ITI 2 ਸਾਲ ਦੀ, ਕੰਪਿਊਟਰ ਡਿਪਲੋਮਾ 2 ਸਾਲ ਦਾ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਅਨਮੈਰਿਡ ਆ, ਤਿੰਨ ਭੈਣਾਂ ਮੈਰਿਡ ਆ, ਦੋ ਭੈਣਾਂ ਕੈਨੇਡਾ 'ਚ PR ਆ। ਕੁੜੀ ਦੇ ਮਾਤਾ ਪਿਤਾ ਅਤੇ ਇੱਕ ਭਰਾ ਤੇ ਦੋ ਭੈਣਾਂ, ਇਹ ਸਾਰੇ ਜਣੇ ਕੈਨੇਡਾ ਕੈਲਗਰੀ ਵਿੱਚ PR ਨੇ। ਕੁੜੀ ਇੰਡੀਆ ਹੈ। ਇਸ ਲੜਕੀ ਦਾ ਡਾਈਵੋਰਸ ਹੋਇਆ ਹੈਗਾ 5 ਸਾਲ ਬਾਅਦ। ਡਾਈਵੋਰਸ ਹੁੰਦਿਆਂ ਨੂੰ ਹੀ 5 ਸਾਲ ਲੱਗ ਗਏ ਸੀ ਜੀ। ਇੱਕ ਬੱਚਾ ਗਾ ਬੁਆਏ ਕੋਲ 12 ਸਾਲ ਦਾ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਹੋਵੇ ਜੀ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਬਿਲਕੁਲ ਹੀ ਰਹਿਤ ਹੋਵੇ, ਕੁਛ ਵੀ ਨਾ ਖਾਂਦਾ ਪੀਂਦਾ ਹੋਵੇ, ਚਾਹੇ ਬੱਚਾ ਕੋਲ ਹੋਵੇ ਜੀ, ਡਾਈਵੋਰਸ ਹੋਇਆ ਹੋਵੇ। ਕੁੜੀ ਘਰੇ ਸਿਲਾਈ ਦਾ ਵਧੀਆ ਕੰਮ ਜਾਣਦੀ ਹੈ, ਇਸ ਟਾਈਮ ਉਹੀ ਸਿਲਾਈ ਦਾ ਕੰਮ ਕਰਦੀ ਹੈਗੀ। ਕੁੜੀ ਆਪਣੇ ਇਸ ਟਾਈਮ ਪੇਕੇ ਹੀ ਰਹਿੰਦੀ ਹੈ। ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਜੀ। ਇਹ ਲੜਕੀ ਦਾ ਪਰਿਵਾਰ ਰਿਸ਼ਤਾ ਕਰਨ ਲਈ ਇੰਡੀਆ ਹੀ ਆਉਣਗੇ ਸਾਰੇ ਜਾਣੇ। ਵਧੀਆ ਘਰ-ਬਾਰ ਤੋਂ ਮੁੰਡਾ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1249 ਫਾਈਲ ਨੰਬਰ ਕਹਿ ਕੇ ਤੁਸੀਂ ਇਹ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ 1250 ਨੰਬਰ, ਜ਼ਿਲ੍ਹਾ ਫਰੀਦਕੋਟ, ਪਿੰਡ ਗੁਰੂ ਕੀ ਢਾਬ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਵਾਂਦਰ। Date of birth 25/3/2006, height 5 foot 6 inch, study plus 2 ਕਰਕੇ ਆਈਲੈਟਸ ਕਰੀ ਹੋਈ ਹੈ। ਆਈਲੈਟਸ 'ਚੋਂ 6.5 ਬੈਂਡ ਆਏ ਆ। ਫਾਈਲ ਕੈਨੇਡਾ ਦੀ ਲਾਉਣੀ ਹੈ। ਵਿਆਹ ਪੱਕਾ ਕਰਨਾਗਾ। ਖਰਚਾ ਸਾਰੇ ਮੁੰਡੇ ਵਾਲੇ ਕਰਨਗੇ ਜੀ। ਵਿਆਹ ਲੜਕੀ ਦੇ ਪਰਿਵਾਰ ਵਾਲੇ ਵਧੀਆ ਕਰ ਦੇਣਗੇ। ਮੁੰਡੇ ਦੀ ਉਮਰ 22 ਸਾਲ ਤੱਕ ਹੋਣੀ ਚਾਹੀਦੀ ਹੈ ਜੀ। ਪਰਿਵਾਰ 'ਚ ਮਾਤਾ ਪਿਤਾ ਤੇ ਭਰਾ ਇੱਕ ਹੈ, ਇੱਕ ਦਾਦੀ ਜੀ ਨੇ। ਮੁੰਡੇ ਨੂੰ ਜ਼ਮੀਨ 6 ਕਿੱਲੇ ਤੋਂ ਉੱਪਰ ਜਾਂ ਫਿਰ 5 ਕਿੱਲੇ ਤੋਂ ਤੱਕ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਸਿਆਣੀ ਤੇ ਸਮਝਦਾਰ ਹੈ, ਵਧੀਆ ਉੱਚੀ ਲੰਮੀ ਹੈ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1250 ਫਾਈਲ ਨੰਬਰ ਕਹਿ ਕੇ ਤੁਸੀਂ ਇਹ ਰਿਸ਼ਤਾ ਲੈ ਸਕਦੇ ਹੋ। ਅੱਗੇ ਆ ਗਿਆ ਜੀ 1251 ਫਾਈਲ ਨੰਬਰ, ਜ਼ਿਲ੍ਹਾ ਸੰਗਰੂਰ, ਏਰੀਆ ਧੂਰੀ। ਕੁੜੀ ਦੀ ਕਾਸਟ ਹੈ ਜੀ ਜੱਟ ਸਿੱਖ, ਗੋਤ ਸਿੱਧੂ। Date of birth November 1998 the born, height 5 foot 5 inch, study India the study plus 2 ਕੀਤੀ ਸੀ। ਉਸ ਤੋਂ ਬਾਅਦ 1 ਸਾਲ ਦਾ ਬਾਇਓਟੈਕ ਦਾ ਕੋਰਸ ਕੀਤਾ ਗਾ। ਫਿਰ ਉਸ ਤੋਂ ਬਾਅਦ ਅਕਾਊਂਟ ਦਾ ਡਿਪਲੋਮਾ ਕੀਤਾ ਗਾ 2 ਸਾਲ ਦਾ ਕੈਨੇਡਾ 'ਚ। ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਭਰਾ ਮੈਰਿਡ ਆ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਭਰਾ ਵੀ ਕੈਨੇਡਾ 'ਚ PR ਹੈ। ਜਿਸ ਲਈ ਰਿਸ਼ਤਾ ਉਹ ਲੜਕੀ ਵੀ ਕੈਨੇਡਾ 'ਚ PR ਆ। ਵਧੀਆ ਸੋਹਣੀ ਸੁਨੱਖੀ ਕੁੜੀ ਹੈ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਜ਼ਮੀਨ ਜਾਇਦਾਦ ਵੀ ਵਧੀਆ ਹੋਵੇ। ਮੁੰਡੇ ਨੂੰ ਜ਼ਮੀਨ 40 ਤੋਂ 50 ਕਿੱਲਿਆਂ ਤੱਕ ਜ਼ਰੂਰ ਆਉਂਦੀ ਹੋਵੇ, ਕਿਉਂਕਿ ਲੜਕੀ ਦੇ ਪਰਿਵਾਰ ਵਾਲੇ ਵੀ ਖਾਨਦਾਨੀ ਬੰਦੇ ਨੇ, ਆਪਣੀ ਜ਼ਮੀਨ ਬਹੁਤ ਵਧੀਆ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਫਾਈਲ ਨੰਬਰ 1251 ਕਹਿ ਕੇ ਤੁਸੀਂ ਇਹ ਰਿਸ਼ਤਾ ਲੈ ਸਕਦੇ ਹੋ। ਮੁੰਡਾ ਚਾਹੇ ਕੈਨੇਡਾ 'ਚ PR ਹੋਵੇ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਜ਼ਮੀਨ ਬਸ ਵਧੀਆ ਹੋਵੇ ਜੀ। ਜੇਕਰ ਮੁੰਡਾ ਇੰਡੀਆ ਤੋਂ ਆ, 40 ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ। ਤੁਸੀਂ ਇਹਨਾਂ ਸਾਰੇ ਰਿਸ਼ਤਿਆਂ ਦੀ ਜਾਣਕਾਰੀ ਲੈਣ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।